ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ Bhagwant mann Australia ਤੋਂ ਪੰਜਾਬ ਵਾਪਸ ਆਏ, ਨਾਲ ਦੇ ਨਾਲ ਹੀ ਪਾ ਦਿੱਤਾ ਵੱਡਾ ਭੜਥੂ। ਇੱਕ ਪਾਸੇ ਪੰਜਾਬ ਕਿਸਾਨ ਆਗੂ Jagjit Singh Dallewal ਨੂੰ ਅੱਜ ਪੂਰੇ ਉਨਤਾਲੀ ਦਿਨ ਹੋ ਗਏ ਮਰਨ ਵਰਤ ਉੱਤੇ ਬੈਠਿਆ ਹੋਇਆਂ ਨੂੰ। ਜੇ ਗੱਲ ਕਰੀਏ Jagjit Singh Dallewal ਦੀ, Jagjit Singh Dallewal ਦੀ ਜਿਹੜੀ ਸਿਹਤ ਹੈ ਬੜੀ ਨਾਜ਼ੁਕ ਬਣੀ ਹੋਈ ਹੈ। ਇੱਧਰ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਵੱਡਾ ਐਲਾਨ ਕਰ ਦਿੱਤਾ ਹੈ, ਵੱਡੇ ਖੁਲਾਸੇ ਕੀਤੇ ਨੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਸੀ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਕਹਿਣਾ ਚਾਹੀਦਾ ਸੀ ਕਿ ਤੁਸੀਂ ਮਸਲਾ ਹੱਲ ਕਰ ਸਕਦੇ ਹੋ Jagjit Singh Dallewal, ਖਾਸ ਕਰਕੇ ਸਵਾਮੀਨਾਥਨ ਦੀ ਰਿਪੋਰਟ ਨੂੰ ਲੈ ਕੇ। ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਕਿ ਸੂਬੇ ਦੇ ਹੱਥ ਵੱਸ ਨਹੀਂ ਹੁੰਦਾ ਐਮਐਸਪੀ ਦੇਣਾ। ਹਾਲਾਂਕਿ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant mann ਵੱਲੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਲੇਕਿਨ ਇੱਧਰ ਇੱਕ ਥਾਪੜ ਕੇ ਐਟਲੀਸਟ ਖੜ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann Jagjit Singh Dallewal ਦੇ ਹੱਕ ਵਿੱਚ, Jagjit Singh Dallewal ਦੇ ਹੱਕ ਵਿੱਚ ਖੜ ਗਏ ਨੇ। ਉਹਨਾਂ ਕਿਹਾ ਕਿ ਜਿਹੜੀ ਸਹਾਇਤਾ ਸੂਬਾ ਸਰਕਾਰ ਜਗਜੀਤ ਸਿੰਘ ਡੱਲੇਵਾਲ ਅਤੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੂੰ ਦੇ ਸਕਦੀ ਹੈ, ਉਹ ਹਰ ਸਹਾਇਤਾ ਫੌਰੀ ਮੁਹੱਈਆ ਕਰਵਾਈ ਜਾਵੇਗੀ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਉੱਤੇ ਬੈਠੇ Jagjit Singh Dallewal, ਉਸ ਦੇ ਨਾਲ ਬੈਠੇ ਹਜ਼ਾਰਾਂ ਕਿਸਾਨ ਆਗੂ, ਕਿਸਾਨ, ਕਿਸਾਨਾਂ ਦੇ ਬੱਚੇ, ਮਹਿਲਾਵਾਂ। ਉਹਨਾਂ ਕਿਹਾ ਕਿ Jagjit Singh Dallewal ਦੀ ਜਾਨ ਬਹੁਤ ਕੀਮਤੀ ਹੈ। ਵਾਰ-ਵਾਰ ਸੁਪਰੀਮ ਕੋਰਟ ਇਸ ਗੱਲ ਦਾ ਹਵਾਲਾ ਦੇ ਰਹੀ ਹੈ, ਲੇਕਿਨ ਉਹ ਸਾਡੇ ਉੱਤੇ ਦਬਾਅ ਪਾਉਂਦੀ ਹੈ। ਆਖਰਕਾਰ ਮਸਲਾ ਹੱਲ ਹੋਣਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਨਾਲ ਹੋਣਾ ਹੈ। ਉਹਨਾਂ ਕਿਹਾ ਕਿ ਸੈਂਟਰ ਸਰਕਾਰ ਦੇ ਕੋਲ ਪਾਵਰ ਹੈ ਐਮਐਸਪੀ ਲਾਗੂ ਕਰਨ ਦੀ। ਉਹਨਾਂ ਕਿਹਾ ਕਿ Jagjit Singh Dallewal ਸਾਡੇ ਵੀ ਕੁਛ ਨੇ, ਸਾਡੇ ਵੀ ਆਪਦੇ ਨੇ, ਅਸੀਂ ਹਰ ਸਹਾਇਤਾ ਕਰਨ ਨੂੰ ਤਿਆਰ ਹਾਂ ਜਗਜੀਤ ਸਿੰਘ ਡੱਲੇਵਾਲ ਦੀ। ਯਾਨੀ ਕਿ Jagjit Singh Dallewal ਦੇ ਹੱਕ ਵਿੱਚ ਕਾਫੀ ਲੰਮੇ ਸਮੇਂ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ Bhagwant mann ਬੋਲੇ। ਦੂਸਰੇ ਪਾਸੇ ਉਹਨਾਂ ਨੇ ਵੱਟ ਕੱਢੇ ਭਾਰਤੀ ਜਨਤਾ ਪਾਰਟੀ ਦੇ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਅਤੇ ਸਰਕਾਰ ਦੇ ਵਿੱਚ ਆਪਸੀ ਵਿਵਾਦ ਪਾਉਣਾ ਚਾਹੁੰਦੀ ਹੈ ਅਤੇ ਆਪ ਆਪਣੀਆਂ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ ਨੇ। Jagjit Singh Dallewal ਦੇ ਹੱਕ ਵਿੱਚ ਬੋਲਦੇ ਹੋਏ ਕਿਹਾ ਕਿ ਇੱਕ ਹਜ਼ਾਰ ਕਰੋੜ ਰੁਪਏ ਦਾ ਘਾਟਾ ਪਿਆ ਹੈ ਪੰਜਾਬ ਬੰਦ ਸੱਦੇ ਤੇ।
ਉਹਨਾਂ ਕਿਹਾ, ਇਸ ਤਰ੍ਹਾਂ ਮਸਲੇ ਨਹੀਂ ਹੱਲ ਹੋਣੇ। ਜਿਸ ਤਰ੍ਹਾਂ ਖਨੌਰੀ ਬਾਰਡਰ ਤੇ ਅੜੇ ਹੋਏ ਨੇ, ਅੜੇ ਰਹਿਣ। ਜੇਕਰ ਉਹਨਾਂ ਨੂੰ ਕਿਸੇ ਵੀ ਇਲਾਜ ਦੀ ਲੋੜ ਹੈ, ਉਸ ਦੇ ਲਈ ਅਸੀਂ ਸਪੈਸ਼ਲ ਇੱਕ ਪ੍ਰਾਈਵੇਟ ਹਸਪੀਟਲ ਵੀ ਦਿੱਲੀ ਦੇ ਖਨੌਰੀ ਬਾਰਡਰ ਤੇ ਤਿਆਰ ਕਰ ਦੇਵਾਂਗੇ। ਯਾਨੀ ਕਿ Jagjit Singh Dallewal ਦੇ ਹੱਕ ਵਿੱਚ ਹੁਣ ਸਿੱਧਾ ਬੋਲੇ ਨੇ। ਯਾਨੀ ਕਿ ਉਧਰ ਉਹਨਾਂ ਨੇ ਕਿਹਾ ਕਿ ਇਹ ਸਭ ਮਿਲੀ ਭੁਗਤ ਹੈ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਨਹੀਂ ਚਾਹੁੰਦੀ ਕਿ ਭਾਰਤ ਦੇ ਕਿਸਾਨ ਅਗਾਂਹ ਵਧਣ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਦੇ ਅੰਡਰ ਚੱਲ ਰਹੀ ਹੈ ਸੈਂਟਰ ਸਰਕਾਰ। ਧੰਨਵਾਦ।